ਲੰਘੇ ਦਿਨੀਂ ਗਰਦਨ ਦਾ ਮਣਕਾ ਤਿੜਨ ਕਰਕੇ ਪੁੰਨਾਵਾਲ ਦੇ ਬਾਬਾ ਜੀ, ਜਿਨ੍ਹਾਂ ਦਾ ਆਪਰੇਸ਼ਨ ਹੋਇਆ ਫ੍ਰੀ, ਆਪਣੀ ਟੀਮ ਦੇ ਨਾਲ ਇਹਨਾਂ ਦਾ ਬੇਟਾ ਜੁੜਿਆ ਤੇ ਸੈਂਕੜੇ ਬੰਦਿਆਂ ਦੇ ਆਪਰੇਸ਼ਨ ਅਜਿਹੇ ਆਪਾਂ ਕਰਾਏ ਨੇ। ਆਹ ਦੇਖ ਲਓ ਤੁਸੀਂ ਕਿੰਨਾ ਕੁ ਇਹ ਮਹਿੰਗਾ ਹੈ ਯਾਰ। 2000 ਰੁਪਏ ਚ ਆਪਰੇਸ਼ਨ ਹੋ ਜਾਂਦਾ ਤੇ 15 ਦਿਨਾਂ 'ਚ ਬੰਦਾ ਤੁਰਨ ਲੱਗ ਜਾਂਦਾ। ਜੇ C3 C4 ਕੋਈ ਵੀ ਤਿੜ ਜਾਵੇ, ਇਹ ਨਵੀਂ ਟੈਕਨੀਕ ਹੈ, ਇਹ ਪੀਜੀਆਈ ਦੇ ਵਿੱਚ ਆਉਂਦੀਆਂ ਨੇ ਇਹ ਟੈਕਨੀਕਾਂ। ਨਾ ਲਟਾਈ ਖਾਇਆ ਕਰੋ, ਗਰਦਨ ਵੱਲ ਦੀ ਪਾਉਂਦੇ ਨੇ ਜਾਂ ਪਸਲੀ ਵੱਲ ਦੀ ਪਾਉਂਦੇ ਨੇ। ਜੇ ਗਰਦਨ ਦਾ ਮਣਕਾ ਤਿੜ ਜੇ, ਟੁੱਟ ਜੇ, ਸਿੱਧੇ ਦਾ ਸਿੱਧਾ ਬੰਦੇ ਨੂੰ ਲਿਆਓ, ਕੋਈ ਲੋੜ ਨਹੀਂ ਉਹਨੂੰ ਕਾਰ 'ਚ ਬਿਠਾਉਣ ਦੀ, ਅੱਧਾ ਘੰਟਾ ਪਿਆ ਰਹਿਣ ਦੋ ਥੱਲੇ। ਆ ਬਾਬਾ ਜੀ ਨਾ ਪਿੰਡ ਮੈਸਾਂ ਨੂੰ ਪੱਠੇ ਪਾਉਂਦੇ ਨੇ, ਭੱਜੇ ਫਿਰਦੇ ਨੇ, ਕੋਈ ਪ੍ਰੋਬਲਮ ਨਹੀਂ। ਹਾਂ, ਜੇ ਉਹਨੂੰ ਗਰਦਨ ਨੂੰ ਹਿਲਾਈ ਜਾਂਦੇ, ਬੜੇ ਬਚਾ ਕੇ ਰੱਖਣਾ ਪੈਂਦਾ ਇਹਨਾਂ ਨੂੰ। ਤੇੜ ਸੀਗੀ, ਲੱਤਾਂ ਕੰਮ ਛੱਡ ਗਈਆਂ ਸੀ ਇਹਨਾਂ ਦੀਆਂ, ਪਰ ਉਹ ਗਰਦਨ ਸਿੱਧੀ ਰਹੀ ਤੇੜ ਦੇ ਨਾਲ। ਹੁਣ ਕੀ ਕੀਤਾ, ਇੱਕ ਦੋ ਤਾਰਾਂ ਦਾ ਦੇਖ ਲਓ ਤੁਸੀਂ, ਆਹ ਦੋ ਤਾਰਾਂ ਨੇ ਨਾ, ਮਗਰ ਇੱਕ ਛੋਟੀ ਜਿਹੀ ਪਲੇਟ ਹੈ, ਇੱਕ ਅੱਗੇ ਪਲੇਟ ਹੈ, ਉਹ ਕੱਸਤੀਆਂ ਨੇ ਤੇ 7-8 ਟਾਂਕਿਆਂ ਦਾ ਆਪਰੇਸ਼ਨ ਹੈ ਅਗਲੇ ਪਾਸੇ ਦੀ। ਗਰਦਨ ਦੇ ਪਿੱਛੋਂ ਤਾਂ ਨਹੀਂ ਕਰਦੇ, ਬੰਦਾ ਪਊਗਾ ਕਿਵੇਂ? 5 ਦਿਨ ਬਾਅਦ ਬੰਦਾ ਤੁਰਨ ਲੱਗ ਜਾਂਦਾ C3 C4 C7 ਵਾਲਾ। ਇੱਕ ਨਹੀਂ ਦਰਜਣਾ ਕਰਾ ਕੇ। ਹੁਣ ਪਲੇਟਾਂ ਨਹੀਂ ਕਸੀਆਂ ਜਾਂਦੀਆਂ, ਇਹ ਪਲੇਟ ਨਹੀਂ, ਇਹਨੂੰ ਰਿੰਗ ਵਾਇਰ ਕਹਿੰਦੇ ਨੇ ਜੀ। ਰਿੰਗ ਵਾਇਰ ਦੇ ਨਾਲ ਪਲੇਟ ਦੀ ਜਗ੍ਹਾ ਇੱਕ ਸਟਾਪੇਜ ਲੱਗਦਾ ਛੋਟਾ ਜਿਹਾ। ਤੁਸੀਂ ਕੋਸ਼ਿਸ਼ ਕਰਿਆ ਕਰੋ, ਜੇ ਕੋਈ ਪ੍ਰੋਬਲਮ ਆਵੇ ਤਾਂ ਆਯੁਸ਼ਮਾਨ ਕਾਰਡ ਤੇ ਫ੍ਰੀ ਹੋ ਜਾਂਦਾ, ਨਹੀਂ 60,000 ਰੁਪਏ ਦਾ ਇਹ ਆਪਰੇਸ਼ਨ ਹੈ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ। ਆਹ ਦੇਖੋ ਤੁਸੀਂ ਕਿੰਨਾ ਕੁ ਫਰਕ ਹੈ ਇਹਦਾ, ਅੱਗਿਓਂ ਪਿੱਛੋਂ ਦੀ ਕੱਸ ਕੇ ਬੰਦੇ ਨੂੰ ਠੀਕ ਕਰਤਾ। ਵਿਗਿਆਨ ਬਹੁਤ ਤਰੱਕੀ ਕਰ ਗਿਆ। 7G technology ਦੀ ਸਪਾਈਨ ਸਰਜਰੀ ਦੇ ਡਾਕਟਰ ਨੇ ਜਿਹੜੇ, ਉਹ ਇੰਡੀਆ ਦੇ ਵਿੱਚ ਸਿਰਫ ਪੀਜੀਆਈ ਨੇ। ਇੱਕ ਨਵੀਂ ਟੈਕਨੋਲੋਜੀ ਚੱਲੀ ਹੈ ਜਿਹਦੇ ਨਾਲ ਉਹ ਹੁਣ ਆਪਰੇਸ਼ਨ ਥੀਏਟਰ ਕੰਪਿਊਟਰਾਈਜ਼ ਬਣ ਗਏ ਸਾਰੇ। ਅੰਦਰ ਜਾ ਕੇ ਇਹ ਲੱਗਦਾ ਵੀ ਇਹ ਆਪਰੇਸ਼ਨ ਥੀਏਟਰ ਨਹੀਂ, ਸ਼ਾਇਦ ਇਹ ਫਿਲਮਾਂ ਵਾਲੇ ਕੋਈ ਐਡੀਟਿੰਗ ਕਰਦੇ ਨੇ। ਇਸ ਲਈ ਸਟ੍ਰੈਚਰ ਤੇ ਪੈ ਕੇ, ਧੱਕੇ ਖਾ ਕੇ, ਮੈਂ ਕਹਿੰਦਾ ਝਿੜਕਾਂ ਖਾ ਕੇ ਕਰਾ ਲਓ, ਪਰ ਸਰਜਰੀ ਪੀਜੀਆਈ ਕਰਾਓ, ਟਾਈਮ ਪੀਜੀਆਈ ਤੋਂ ਲਓ, ਤੇ ਕਿਉਂਕਿ ਸਾਡੇ ਦੇਸ਼ ਦਾ ਇਹ ਹਸਪੀਟਲ ਹੈ। Thank you ਜੀ।